ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋ ਠੀਕ ਠਾਕ ਸਾਰੇ? ਅੱਜ ਫੇਰ ਬਈ ਬਹੁਤ ਦਿਨਾਂ ਬਾਅਦ, 8-9 ਦਿਨਾਂ ਬਾਅਦ ਬਣਾ ਰਹੇ ਹਾਂ ਵਲੋਗ, ਹਨਾ ਬਈ? ਤੇ ਅੱਜ ਬਸ ਕੁਛ ਨਹੀਂ ਕਰਦੇ ਆਪਣਾ ਉਰੇ ਬਣਾਵਾਂਗੇ ਜਾ ਕੇ ਉਹ ਅੰਦਰ ਬੰਟੀ ਦਾ ਉਹ ਬਣਾਉਣ ਲੱਗ ਰਹੇ ਨੇ ਟਰੇਆਂ ਟਰੂਆਂ ਬਈ। ਮੈਂ ਤੁਹਾਨੂੰ ਨੰਬਰ ਦੇ ਦੂੰਗਾ, ਆਹ ਨੰਬਰ 'ਤੇ ਆਪਦਾ ਕਾਲ ਕਰ ਲਿਓ ਜਿਹਨੇ ਲੈਣੇ ਹੋਣਗੇ। ਵੈਸੇ ਉਹ ਬਰਨਾਲੇ ਛੱਡ ਕੇ ਆਉਣਗੇ, ਇੱਕ ਦਿੱਤਾ ਹੋਇਆ ਆਰਡਰ ਬੰਦੇ ਨੇ, ਠੀਕ ਹੈ। ਬਸ ਉੱਥੇ ਜਾ ਕੇ ਮਿਲਦੇ ਹਾਂ ਹੁਣ। ਬਾਬੇ ਉਹ ਪਹੁੰਚ ਗਏ ਕਿਰਾਂ ਕਿਹਦੇ ਲਵੇ, ਆਹ ਬੰਟੀ ਲਵੇ ਕੰਮ ਕੁੰਮ ਲੱਗ ਰਹੇ ਸੀ ਕਰਨਾ। ਆਹ ਦੇਖੋ
ਚਲਾਉਂਦਾ ਨਹੀਂ ਹੈਗਾ।
ਪਹੁੰਚ ਗਏ ਬਈ ਇਹਨਾਂ ਲਵੇ। ਚਲੋ ਬਈ ਦੱਸੋ ਕਿਹੜਾ ਰੇਟ ਇਹਨਾਂ ਦਾ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਆਪਾਂ ਅੱਜ ਵੀ ਬਾਈ ਨੇ ਆਪਣੇ ਲਵੇ ਆਇਆ ਹੈਗਾ, ਆਪਾਂ ਇਹਦਾ ਵੀ ਧੰਨਵਾਦ ਕਰਦੇ ਹਾਂ। ਤੇ ਆਪਣੇ ਲਵੇ ਜਿਹੜਾ ਇਹ ਸਮਾਨ ਆ ਸਾਰਾ ਵੀ ਅਵੇਲੇਬਲ ਆ। ਜਿਹੜੀ ਇਹ ਛਤਰੀ ਆ ਆਪਣੀ, ਇਹ 350 ਦੀ ਹੈ। ਤੇ ਜਿਹੜੀ ਆਹ ਛਤਰੀ ਆ ਆਪਣੀ, ਇਹ ਫੋਲਡ ਹੁੰਦੀ ਹੈਗੀ ਤੇ ਇਹ 450 ਦੀ ਹੈ। ਤੇ ਆਪਣਾ ਜਿਹੜਾ ਭਰਾ ਸਾਰਾ ਸਮਾਨ ਇਹ ਤਿਆਰ ਕਰਦਾਗਾ, ਇਹਦੀ ਰਵੀ ਸ਼ੌਂਕੀ ਦੇ ਨਾਂ ਤੇ ਆਈਡੀ ਹੈਗੀ ਆਪਣੀ
ਹਾਂ, ਆਪਾਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਲਿੰਕ, ਜਾ ਕੇ ਸਰਚ ਕਰ ਲਿਓ। ਜਿਹਨੂੰ ਚਾਹੀਦਾ ਹੋਇਆ ਸਮਾਨ, ਨੰਬਰ ਲਾ ਕੇ ਕੰਟੈਕਟ ਕਰ।
ਆਈਟਮ ਦਿਖਾਉਂਦੇ ਆ ਜਿਹੜੀ ਆਪਣੀ ਇਹ ਦਾਣਾ ਟਰੇ ਵਾਲੀ ਹੈ, ਪੱਤੀ ਉਹ ਹੈਗੀ, ਇਹ ਦਾਣੇ ਟਰੇ ਹੈਗੀ। ਇਹ ਮਤਲਬ ਆਪਣੇ ਲਵੇ ਅਵੇਲੇਬਲ ਆ, ਵਧੀਆ ਕੁਆਲਿਟੀ ਦੀ ਹੈ, ਐਵੇਂ ਕੋਈ ਉਹ ਨਹੀਂ ਹੈਗਾ, ਸਾਰਾ ਕੰਮ ਆਪਣਾ ਉਹ ਹੈਗਾ। ਤੇ ਇਹ ਜ਼ਰੂਰ ਤੁਸੀਂ ਵੀ ਦੇਖੋ ਵੀ ਤੁਹਾਨੂੰ ਜੇ ਉਹ ਲੱਗਦੀ ਹੈ ਤਾਂ ਜ਼ਰੂਰ ਉਹ ਕਰਿਓ ਤੁਸੀਂ ਇਹਦਾ ਸਾਡੇ ਲਵੇ ਉਹ ਕਰਿਓ, ਸਾਨੂੰ ਜ਼ਰੂਰ ਉਹ ਕਰਿਓ।
ਛਤਰੀ ਖੜੀ ਕਰਨ ਵਾਸਤੇ ਬਣਾਇਆ ਵੀਰੇ ਇੱਕ, ਇਹ 150 ਰੁਪਏ ਦਾ ਸਿਰਫ।
ਇਹ ਅਸੀਂ ਤਿਆਰ ਹੀ ਕਰ ਰਹੇ ਸੀ ਹਜੇ।
ਠੀਕ ਹੈ ਜੀ।
ਇੱਕ ਆਪਣੇ ਲਵੇ ਜਾਲ, ਟੋਲੀਆਂ ਜਾਂ ਕੁਝ ਵੀ ਬਣਵਾਉਣਾ ਹੋਵੇ ਆਪਾਂ ਬਣਾਉਣਾ।
ਆਹ ਜਾਲ ਆ, ਇਹਦਾ ਰੇਟ ਹੈਗਾ 750।
ਹਾਂ ਵੀਰੇ, ਇਹ ਐਂਗਲ ਪੱਤੀ ਲਾ ਕੇ ਜੇ ਆਪਾਂ ਨੇ ਇਕੱਲਾ ਬੱਸ ਸਟੈਂਡ ਵਾਸਤੇ ਲੈਣਾ ਹੋਵੇ ਉਹ 550 ਦਾ।
ਅੱਧਾ ਉਹ ਜਾਲ ਬਣਨ ਲੱਗ ਰਿਹਾ, ਉਹ ਪ੍ਰੋਸੈਸਿੰਗ 'ਚ ਥੋੜਾ ਜਿਹਾ, ਉਹ ਛਾਤੀ 'ਤੇ ਜਾਲੀ ਲੱਗਣੀ ਹੈਗੀ। ਬਾਕੀ ਸਾਰਾ ਸਮਾਨ ਓਕੇ ਹੈ ਇਹਨਾਂ ਦਾ।
ਜੋ ਮਰਜ਼ੀ ਵੀਰੇ, ਫੋਲਡ ਢਾਂਗੀ ਕੁਝ ਵੀ ਲੈ ਸਕਦੇ ਆ ਆਪਣੇ ਲਵੇ।
ਸਾਰਾ ਕੁਝ ਵਧੀਆ ਰੇਟ ਤੇ ਮਿਲੂਗਾ ਆਪਣੇ ਕੋਲ, ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ। ਤੇ ਬਸ ਨੰਬਰ ਦੇ ਦਾਂਗੇ ਸਕਰੀਨ ਤੇ, ਲਾ ਲਿਓ, ਕੰਟੈਕਟ ਕਰ ਲਿਓ ਆ ਵੀਰੇ ਦਾ।
ਆਈਡੀ ਜ਼ਰੂਰ ਫੋਲੋ ਕਰੋ।
ਹਾਂ, ਉਰੇ ਆਪਾਂ ਵੀਡੀਓ ਚ ਐਂ ਕਰ ਦਿੰਦੇ ਆ ਮਾੜਾ ਜਿਹਾ ਇੰਸਟਾਗ੍ਰਾਮ ਲਿਖ ਕੇ ਕੀ ਹੈ, ਸ਼ੌਂਕੀ ਰਵੀ, ਕੱਢ ਲਿਓ ਜਾ ਕੇ। ਜੀ ਆਹ ਇਹਨਾਂ ਦੇ ਖੁੱਡੇ ਨੇ ਨਵੇਂ ਪਾਏ ਨੇ ਦੋ, ਇੱਧਰ ਜੋੜੀ ਲਾ ਰੱਖੀ ਹੈਗੀ। ਆਹ ਅੱਖਾਂ ਦੇਖੋ ਇਹਨੇ, ਜੋੜੀ ਦਿਖਾਈ ਮਰਾ।
ਦਿਖਾਉਣਾ ਵੀਰੇ।
ਜਿਹੜਾ ਬੰਦਾ ਸਮਝ ਨਹੀਂ ਲੈਂਦਾ ਸੀ ਉਹਨੂੰ ਲੈ ਕੇ ਜਿਹੜਾ ਕਹਿੰਦਾ ਸੀ ਨਾ ਵੀ ਮੈਂ ਨਹੀਂ ਲੈਂਦਾ।
ਆਹ ਨਾਰਾ ਵੀਰੇ।
ਪੀਲਾ ਅੱਖਾਂ ਖੱਟੀਆਂ ਦਾ ਵੀਰੇ। ਠੀਕ ਹੈ, ਪੱਲੇ ਬੱਲੇ ਝਾੜ ਪਾ ਰੱਖੀ ਹੈਗੀ। ਕਬੂਤਰ ਤਾਂ ਦਿਖਾਦਾ, ਹੁਣ ਕਬੂਤਰੀ ਦਿਖਾਓ।
ਇੱਧਰਲੀ ਸਾਈਡ ਕਰਕੇ ਤੁਹਾਡੇ ਵਾਸਤੇ।
ਸ਼ਾਖੀ, ਠੀਕ ਹੈ ਜੀ, ਨਵਾਂ ਜੋੜਾ ਧਰਿਆ ਇਹਨਾਂ ਦਾ।
ਪੱਠੀਆਂ ਦੀ ਪਹਿਲਾਂ ਹੁਣ ਡਾਈਆਂ ਹੋਈਆਂ ਤੇ ਆਪਣੇ।
ਠੀਕ ਹੈ। ਤੇ ਬਾਕੀ ਉੱਤੇ ਬੈਠੇ ਨੇ, ਉਹਦੀ ਪੰਜ ਚਾਰ, ਇੱਕ ਉਹਦੀ ਉਧਰ ਵੀ ਆਂਡੇ ਧਰ ਰੱਖੇ ਨੇਗੇ।
ਬਾਕੀ ਅੰਦਰ ਬੈਠੇ ਨੇ।
ਆ ਗਿਆ ਜੀ ਬੱਚਾ ਛੋਟਾ, ਆ ਗਿਆ ਨੀਲਾ ਡੱਬਾ, ਠੀਕ ਹੈ। ਨਿਕਲੇ ਖੁੱਡੇ ਚੋਂ ਕੱਢੇ ਨੇ ਬੱਚੇ ਜਿਹੜੇ ਅਗਲੀ ਵਾਰ ਉਡਾਉਣੇ ਨੇ ਗਰਮੀ ਦੇ ਵਿੱਚ, ਅਗਲੇ ਸੀਜ਼ਨ।
ਉਹਨੂੰ ਲੈ ਜੀ ਨਾਲ ਬਲੌਗ।
ਲਓ ਜੀ।
ਐਂ ਕਰਕੇ ਆਪਾਂ
ਇਹ ਚੱਲ ਪ੍ਰਧਾਨ ਚੱਲੀਏ।
ਸਟੇਸ਼ਨ।
ਆ ਗਿਆ ਕਾਲੇ ਟੂਸੇ ਵਾਲਾ। ਇਹ ਜੋੜੀਆਂ ਵਾਲੇ ਨੇ ਇੱਧਰਲੇ ਪੱਠੇ ਕਬੂਤਰ ਕਬੂਤਰੀਆਂ, ਠੀਕ ਹੈ।
ਆਪਣੇ ਨਾਲ ਕਾਲੇ ਨਹੀਂ।
ਆਹ ਜਾਨਵਰ ਨੇ, ਠੀਕ ਹੈ ਜਮਾ। ਅੱਛਾ, ਠੀਕ ਹੈ ਜੀ, ਓਕੇ। ਚੱਲ ਆਹੀ ਕਬੂਤਰ ਦੀ ਤੁਹਾਨੂੰ ਬਸ ਦੱਸਤਾ ਸਮਾਨ। ਛਤਰੀ ਛੁਤਰੀਆਂ ਦਾ ਜ਼ਰੂਰ ਕਰਿਓ ਕੰਟੈਂਟ, ਠੀਕ ਹੈ। ਪਹੁੰਚਾਵਾਂਗੇ ਜਲਦੀ ਤੋਂ ਜਲਦੀ। ਹੋਰ ਦਿਖਾ ਦਿੰਦੇ ਆ ਬਈ ਆ ਸਮਾਨ ਜਾਂ ਇਹ ਡਿਸਕ੍ਰਿਪਸ਼ਨ 'ਚ ਉਹ ਕਰਾਂਗੇ, ਨੰਬਰ ਦੇ ਦਾਂਗੇ। ਨੰਬਰ ਤਾਂ ਸਕਰੀਨ 'ਚ ਵੀ ਦੇ ਸਕਦੇ ਆਂਗੇ ਤੇ ਬਸ ਡਿਸਕ੍ਰਿਪਸ਼ਨ 'ਚ ਮੁੰਡੇ ਦੀ ਆਈਡੀ ਦੇਣੀ ਹੈਗੀ, ਬਸ ਜਾ ਕੇ ਫੋਲੋ ਕਰ ਲਿਓ, ਠੀਕ ਹੈ। ਕੰਟੈਕਟ ਕਰ ਲਿਓ, ਨੰਬਰ ਦੇ ਦਾਂਗੇ। ਬਾਕੀ ਜਿਹਨੇ ਲੈਣਾ ਹੋਇਆ ਸਮਾਨ ਉਹ ਤਾਂ ਕੰਟੈਕਟ ਕਰਿਓ, ਠੀਕ ਹੈ। ਸੈੱਟ ਆ ਬਈ?
ਹਾਂ ਵੀਰੇ।
ਠੀਕ ਹੈ। ਆਓ ਜੀ ਬਾਬੇ ਬਈ, ਆ ਗਏ ਤੇ ਆਪਾਂ ਇੱਧਰ, ਮਤਲਬ ਵੀ ਉਹ ਬੰਟੀ ਘਰੋਂ ਜਾ ਕੇ ਜਾਨਵਰਾਂ ਨੂੰ ਦਾਣਾ ਪਾਉਣਾ ਕਦੇ ਕਦੇ ਬਈ ਭੁੱਲ ਵੀ ਜਾਂਦੇ ਹੁੰਦੇ ਆ। ਹੁਣ ਜਿੱਦੇ ਦੇ ਬਲੌਗ ਜੇ ਘੱਟ ਆਉਣ ਲੱਗੇ ਨੇ ਨਾ, ਜਾਨਵਰਾਂ ਦਾ ਐਂ ਹੁੰਦਾ ਵੀ ਜਾਨਵਰ ਹੈ ਹੀ ਨਹੀਂ ਆਪਣੇ ਘਰੇ, ਠੀਕ ਹੈ। ਜਦੋਂ ਬਲੌਗ ਜੇ ਲੱਗ ਗਏ ਨੇ ਬਣਾਉਣਾ ਇੱਕ ਦੋ, ਫਿਰ ਐਂ ਹੁੰਦਾ ਵੀ ਹਾਂ ਚੱਲ ਹੈਗੇ ਨੇ। ਦੇਖੋ ਭੁੱਖੇ ਵਿਚਾਰੇ ਬਹੁਤ ਨੇਗੇ, ਠੀਕ ਹੈ। ਬਸ ਪਾਣੀ ਚੇਂਜ ਕਰਤੀ ਇਹਨਾਂ ਦਾ, ਪਾਣੀ ਬਹੁਤ ਗੰਦਾ ਹੋ ਰਿਹਾ, ਠੀਕ ਆ ਬਾਈ। ਤੇ ਲਿਆਉਣਾ ਪਾਣੀ, ਫਿਰ ਕਰਦੇ ਆ ਤੁਹਾਡੇ ਨਾਲ। ਚਲੋ ਯਾਰ, ਅਸੀਂ ਕਰ ਲਿਆਉਂਦੇ ਆ ਮਾੜਾ ਜਿਹਾ, ਬਲੌਗ ਲੰਮਾ ਬਣੂ। ਬਸ ਉਹ ਤਾਂ ਤੁਹਾਨੂੰ ਦਿਖਾਤਾ ਵੀ ਬੰਟੀ ਕੇ, ਠੀਕ ਹੈ। ਉਹ ਮੁੰਡੇ ਦਾ ਜਿਹੜਾ ਵੱਡਾ ਸੀ ਉਹਦਾ ਭਾਈ ਬਾਈ, ਉਹਦਾ ਨਾਮ ਹੈਗਾ ਰਵੀ। ਹੁਣ ਮੈਂ ਸਕਰੀਨ ਤੇ ਤੈਨੂੰ ਮੈਂ ਪਿਛਲੀ ਚ ਦੱਸ ਦੂੰਗਾ, ਪਿਛਲੀ ਕਲਿੱਪ ਚ ਦੱਸ ਦੂੰ। ਸਕਰੀਨ ਤੇ ਦਿੱਤੇ ਨੰਬਰ ਤੇ ਕੰਟੈਕਟ ਕਰ ਲਿਓ, ਠੀਕ ਹੈ ਜੀ। ਮੈਂ ਕਿਹਾ ਅੱਜ ਬਣਾਈਏ ਵਲੌਗ, ਬਹੁਤ ਦਿਨ ਹੋ ਗਏ ਸੀ। ਕੀ ਕਰੀਏ ਭਾਈ, ਵਲੌਗ ਜਿਵੇਂ ਕੰਟੈਂਟ ਨਹੀਂ ਲੱਭਦਾ ਹੁਣ। ਖਾ ਲਓ ਓਏ, ਉਹ ਸੱਚ ਪੀ ਲਓ। ਅੱਜ ਮੇਰੀ ਸਲਾਹ ਤਾਂ ਹੈਗੀ ਤੀ ਬਾਹਰ ਛੱਡ ਦੀ ਧੁੱਪ ਉਰੇ, ਠੀਕ ਹੈ। ਉੱਡ ਉੱਡ ਨਾ ਜਾਣ ਯਾਰ, ਮੌਸਮ ਜਿਹਾ ਵੀ ਹੋਰੇ ਲੋੜ ਜਾ ਰਿਹਾ। ਹੋਰ ਚੱਕ ਲੈ ਮਾੜੇ ਛੋਲੇ, ਠੀਕ ਹੈ। ਖਾਓ ਲੈ।
ਠੀਕ ਆ ਬਾਬੇ, ਉਹ ਪਾਤੇ ਵੀ ਦਾਣੇ ਦੂਣੇ ਛੋਲੇ ਤੁਹਾਡੇ ਸਾਹਮਣੇ ਬਹੁਤ ਪਾਤੇ ਪਹਿਲਾਂ ਵੀ। ਠੀਕ ਆ, ਤੇ ਆਪਾਂ ਹੈਗਾ ਬਲੈਂਡ ਤੇ ਇਸ ਟਾਈਮ। ਠੀਕ ਆ ਬਾਈ, ਮਹਾਰਾਜ ਬਣਾਈਏ ਮਾੜਾ ਜਿਹਾ ਕੰਟੈਂਟ ਇਹ ਲੱਭ ਗਿਆ ਤੀ, ਮੈਂ ਚੱਲ ਉੱਧਰ ਵਗ ਜਾਂਦੇ ਆਪਾਂ, ਉੱਧਰ ਜਾ ਕੇ ਕਰਦੇ ਆ ਤੁਹਾਡੇ ਨਾਲ, ਦਿੰਦੇ ਆ ਤੁਹਾਨੂੰ ਵੀ ਤੁਹਾਡੇ ਵਾਸਤੇ ਹੀ ਵੀਡੀਓ ਬਣਾਈਏ, ਐਂ ਤਾਂ ਫਿਰ ਆਪਣਾ ਸਰਨਾ ਨਹੀਂ। ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ।